ਕੇ ਇਹਨੂੰ ਖਤਮ ਕਰਨਾ। ਕਰੋਗੇ ਖਤਮ ਨਸ਼ੇ ਨੂੰ? ਇੱਕ ਵਾਰੀ ਤਾੜੀ ਮਾਰ ਕੇ ਹਾਮੀ ਭਰੋ। ਮੈਨੂੰ ਪਰਸੋਂ ਫੋਨ ਆਇਆ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆ। ਮੈਂ ਹਰ ਦਿਨ ਇਹ ਸੋਚਾਂ ਕੀਹਦੀ ਜਾਨ ਖਾਵਾਂਗੇ, ਜੇ ਤੈਨੂੰ ਕੁਝ ਹੋ ਗਿਆ ਅਸੀਂ ਕਿੱਥੇ ਜਾਵਾਂਗੇ। ਤੂੰ ਆਪਣਾ ਖਿਆਲ ਰੱਖਿਆ ਕਰ ਵੇ, ਤੂੰ ਹਰ ਹਾਲ ਰੱਖਿਆ ਕਰ। ਮੈਂ ਤੇਰੇ ਦਰਦਾਂ ਦੀ ਦਵਾ, ਤੂੰ ਮੈਨੂੰ ਨਾਲ ਰੱਖਿਆ ਕਰ। ਜਿੱਥੇ ਕੋਈ ਨਹੀਂ ਖੜਦਾ, ਤੇਰੇ ਲਈ ਉੱਥੇ ਖੜਦੇ ਆ। ਅਸੀਂ ਤੈਨੂੰ ਪਿਆਰ ਨਹੀਂ ਕਰਦੇ ਆ। ਓ ਮੇਰੇ ਬੇਲੀਆ ਵੇ, ਤੇਰੇ ਤੇ ਮਰਦੇ ਆ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆ। ਤੇਰੇ ਨਾਲ ਗੱਲਾਂ ਕਰਕੇ ਸਾਰੇ ਰੱਬ ਨੂੰ ਮੰਨ ਗਏ, ਤੇਰੀ ਗਲੀ ਦੇ ਬਰਗਾਏ ਅਸੀਂ ਤੇਰੇ। ਹੈਗੀ ਆਪਾਂ ਇਹ ਪਲੇ ਇੰਨੀ ਮਾੜੀ ਡਰੱਗ ਫ੍ਰੀ ਕਰੀਏ ਔਰ ਡਰੱਗ ਫ੍ਰੀ ਟੈਗ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰੂੰਗਾ, drug free Punjab, stop drug, ਇਸ ਟੈਗ ਤੁਸੀਂ ਜਿੱਥੇ ਵੀ ਪੋਸਟ ਪਾਉਂਦੇ ਹੋ, ਆਪਾਂ ਹਰ ਚੀਜ਼ ਨੂੰ ਹੁਣ ਆਪਾਂ ਸੋਸ਼ਲ ਮੀਡੀਆ ਨਸ਼ਾ ਮੁਕਤ ਪੰਜਾਬ ਹੋ ਸਕੇ। ਔਰ ਇਹ ਕੋਈ ਇੱਕ ਸਾਡੇ ਵਿੱਚੋਂ ਹੀ ਕੁਝ ਲੋਕ ਇਹਦੇ ਵਿੱਚ ਇਨਵੋਲਵ ਹੋ ਜਾਂਦੇ ਆ। ਤੁਸੀਂ ਬੜੀ ਪਿਆਰੀ ਏਜ ਦੇ ਵਿੱਚੋਂ, ਸਕੂਲ ਲਾਈਫ ਸਭ ਤੋਂ ਇੰਪੋਰਟੈਂਟ ਪਾਰਟ ਹੁੰਦਾ ਹਰ ਇੱਕ ਦੀ ਜ਼ਿੰਦਗੀ ਦਾ। ਮੇਰੇ ਛੋਟੇ ਭੈਣ ਭਰਾਵਾਂ ਵਰਗੇ ਹੋ ਸਾਰੇ ਤੁਸੀਂ। ਸਾਰਿਆਂ ਨੂੰ ਮੇਰੀ ਇੱਕੋ ਇੱਕ ਰਿਕੁਐਸਟ ਹੈ ਕਿ ਇਹ ਲਾਈਫ ਬਹੁਤ ਕੀਮਤੀ ਹੈ ਤੁਹਾਡੇ ਮਾਂ ਪਿਓ। ਸੋ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਕਿ।